ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ DASS ਦੀ ਲਿਵੀਆ ਕਾਟਨ ਦੇ ਫਰੈਸ਼ ਸੂਟ ਲੈ ਕੇ ਆਏ ਹਾਂ। ਅੱਜ ਤੁਹਾਨੂੰ ਪ੍ਰਾਈਸ ਮਿਲੂਗਾ ਜੀ ਸੇਲ ਦੇ ਵਿੱਚ, ਸੇਲ ਰਹਿਣੀ ਹੈ ਸਿਰਫ ਇੱਕ ਦੋ ਦਿਨ ਦੇ ਲਈ ਸੂਟਾਂ ਦੀ DASS ਬ੍ਰਾਂਡ ਤੇ। ਅੱਜ ਇੱਕ ਹਜ਼ਾਰ ਵਾਲਾ ਸੂਟ ਤੁਹਾਨੂੰ ਸਿਰਫ ਸਾਢੇ ਸੱਤ ਸੌ ਦੇ ਵਿੱਚ ਅਸੀਂ ਪ੍ਰੋਵਾਈਡ ਕਰਵਾਵਾਂਗੇ ਜੀ। ਲਿਵੀਆ ਕਾਟਨ ਹੋਊਗੀ, ਸਾਈਡ ਤੇ ਤੁਸੀਂ ਚੈੱਕ ਕਰ ਸਕਦੇ ਹੋ। ਕੱਟ ਪੀਸ ਤੁਸੀਂ ਸਾਡੇ ਕੋਲੋਂ ਬਾਏ ਕਰਦੇ ਹੋ, ਸਟਾਫ ਮੇਰੀਆਂ ਸਭ ਨੂੰ ਭੈਣਾਂ ਨੂੰ ਪਤਾ ਹੈ ਕਿ ਕਿੰਨਾ ਫਾਈਨ ਸਟਾਫ ਹੁੰਦਾ, ਪ੍ਰਿੰਟਿੰਗ ਵੀ ਬਹੁਤ ਪਿਆਰੀ ਹੁੰਦੀ ਹੈ। ਤੇ ਪ੍ਰਿੰਟਿੰਗ ਚੈੱਕ ਕਰੀ ਚਲੋ, ਜਿਹੜੀ ਭੈਣ ਨੂੰ ਜਿਹੜਾ ਵੀ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਚੈੱਕ ਕਰੋ ਜੀ, ਪਹਿਲਾ ਕਲਰ ਚੈੱਕ ਕਰੋ, ਆਫ ਵਾਈਟ ਬੇਸ ਤੇ ਬਣਿਆ ਹੋਇਆ ਪ੍ਰਿੰਟ, ਬਹੁਤ ਹੀ ਪਿਆਰਾ ਜਿਹਾ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਇੰਗਲਿਸ਼ ਕਲਰ ਰਹਿਣਗੇ, ਡਾਰਕ ਲਾਈਟ ਚਾਰਟ ਸਭ ਤਰ੍ਹਾਂ ਦਾ ਤੁਹਾਨੂੰ ਚਾਰਟ ਮਿਲਣ ਵਾਲਾ ਜੀ, ਪ੍ਰਿੰਟਿੰਗ ਵੀ ਨਿਊ ਮਿਲਣ ਵਾਲੀ ਹੈ। ਠੀਕ ਹੈ ਜੀ, ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮੇਰੀ ਵੀਡੀਓ ਦਾ ਮਿਲ ਸਕੇ। ਠੀਕ ਹੈ ਜੀ, ਜਿਨ੍ਹਾਂ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਹੈ ਤਾਂ ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਦੇਖੋ ਜੀ, ਇਹ ਵਾਲਾ ਕਲਰ ਦੇਖੋ, ਰੈਸਟ ਜਿਹਾ ਕਲਰ ਆਊਗਾ, ਬਹੁਤ ਹੀ ਪਿਆਰਾ ਜਿਹਾ। ਪ੍ਰਿੰਟਿੰਗ ਦੇਖੋ ਜੀ ਕਿੰਨੀ ਪਿਆਰੀ ਹੈ ਇਹਦੀ, ਦੇਖੋ ਯੂਨੀਕ ਜੀ ਪ੍ਰਿੰਟਿੰਗ ਤੁਹਾਨੂੰ ਮਿਲਣ ਵਾਲੀ ਹੈ। ਸਾਈਡ ਤੇ ਚੈੱਕ ਕਰ ਸਕਦੇ ਹੋ, DASS ਦੀ ਲਿਵੀਆ ਜੀ। ਦੇਖੋ ਜੀ ਸਿਮਰਨ, ਠੀਕ ਹੈ ਜੀ, ਲਿਵੀਆ ਕਾਟਨ ਬਾਏ ਸਿਮਰਨ, ਦੇਖ ਸਕਦੇ ਹੋ ਜੀ ਤੁਸੀਂ, ਬਿਲਕੁਲ ਪਿਓਰ ਓਰੀਜਨਲ ਸਟੱਫ ਰਹਿਣ ਵਾਲਾ DASS ਦਾ, ਅਲੱਗ ਜੀ ਸ਼ਾਈਨਿੰਗ ਹੁੰਦੀ ਹੈ ਜੀ ਸਟੱਫ ਦੇ ਉੱਪਰ। ਠੀਕ ਹੈ ਜੀ, ਹਾਂਜੀ ਚੈੱਕ ਕਰੋ ਜੀ, ਇਹ ਵਾਲਾ ਕਲਰ ਦੇਖੋ ਜੀ, ਆਫ ਵਾਈਟ ਬੇਸ ਤੇ ਰਹੂਗਾ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਦੇਖੋ ਜੀ। ਠੀਕ ਹੈ ਜੀ, ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਹੈ, ਨੀਚੇ ਤੁਹਾਨੂੰ ਸੈਲਫ ਦੇ ਵਿੱਚ ਬਾਟਮ ਮਿਲੂਗੀ, ਦੇਖ ਸਕਦੇ ਹੋ ਜੀ। ਬਾਟਮ ਵੀ ਤੁਹਾਨੂੰ DASS ਬ੍ਰਾਂਡ ਦੀ ਮਿਲਣ ਵਾਲੀ ਹੈ। ਦੇਖੋ ਬਾਟਮ ਦੇ ਉੱਪਰ ਵੀ ਸਟੈਂਪ ਮਿਲਣ ਵਾਲੀ ਹੈ, ਸ਼ਰਟ ਉੱਪਰ ਵੀ ਤੁਹਾਨੂੰ ਸਟੈਂਪ ਮਿਲਣ ਵਾਲੀ ਹੈ। ਕਾਟਨ ਸਿਮਰਨ ਬਾਈ ਲਿਵੀਆ, ਪ੍ਰਾਈਸ ਰਹੂਗੀ ਸਿਰਫ ਸਾਢੇ ਸੱਤ ਸੌ। ਇੱਕ ਹਜ਼ਾਰ ਵਾਲਾ ਸੂਟ ਤੁਹਾਨੂੰ ਦੇ ਰਹੇ ਹਾਂ ਜੀ ਸਾਢੇ ਸੱਤ ਸੌ ਦੇ ਵਿੱਚ। ਚੈੱਕ ਕਰੀ ਚਲੋ ਪ੍ਰਿੰਟ ਦੇਖੋ ਜੀ, ਇਹ ਵਾਲਾ ਕਲਰ ਦੇਖੋ, ਲਾਈਟ ਜਾਂ ਗੋਲਡਨ ਮਸਟਰਡ ਸ਼ੇਡ ਦੇ ਵਿੱਚ ਆਊਗਾ। ਬਾਟਮ ਵੀ ਚੈੱਕ ਕਰੋ, ਬਹੁਤ ਪਿਆਰੀ ਬਾਟਮ ਹੈ, ਪ੍ਰਿੰਟਿੰਗ ਵੀ ਦੇਖ ਸਕਦੇ ਹੋ ਤੁਸੀਂ। ਪ੍ਰਾਈਸ ਸਾਢੇ ਸੱਤ ਸੌ ਰਹੂਗਾ ਜੀ। ਇਹਦੇ ਵਿੱਚ ਇੱਕ ਕਲਰ ਇਹ ਵਾਲਾ ਅਵੇਲੇਬਲ ਹੈ, ਇਹਦੇ ਨਾਲ ਦਾ ਇੱਕ ਕਲਰ ਸੋਲਡ ਹੋ ਗਿਆ ਜੀ। ਚੈੱਕ ਕਰੋ ਜੀ, ਇਹ ਵਾਲਾ ਕਲਰ ਅਵੇਲੇਬਲ ਹੈ, ਇਹ ਵੀ ਬੜਾ ਸੋਹਣਾ ਜਿਹਾ ਕਲਰ ਹੈ, ਪਿਸਤਾ ਕਲਰ ਦਾ। ਇਹ ਗੋਲਡਨ ਸ਼ੇਡ ਦੇ ਵਿੱਚ ਆਊਗਾ, ਲੈ ਮਸਟਰਡ ਗੋਲਡਨ ਸ਼ੇਡ ਦੇ ਵਿੱਚ। ਠੀਕ ਹੈ ਜੀ, ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਮੇਰੀ ਸ਼ਾਪ ਤੇ ਆਉਣ ਲਈ ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਓਵਰ ਬ੍ਰਿਜ ਜਿਹੜਾ ਰੇਲਵੇ ਪੁਲ ਬਣਿਆ ਕ੍ਰੋਸ ਕਰਕੇ ਆਉਣਾ ਪਊਗਾ ਜੀ। ਜਦੋਂ ਤੁਸੀਂ ਰੇਲਵੇ ਪੁਲ ਨੂੰ ਕ੍ਰੋਸ ਕਰ ਲਿਆ ਤਾਂ ਉਹਦੀ ਲੈਫਟ ਸਾਈਡ ਵਾਪਸ ਨੀਚੇ ਆਉਣਾ ਜੀ ਪੁਲ ਦੇ। ਠੀਕ ਹੈ ਜੀ, ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਹੈ, ਸਭ ਤੋਂ ਪਹਿਲੀ ਗਲੀ ਦੇ ਵਿੱਚ ਐਂਟਰ ਕਰਕੇ ਉਹਦੇ ਵਿੱਚ ਸਾਡੀ ਸ਼ਾਪ ਰਹਿਣ ਵਾਲੀ ਹੈ Waheguru Cloth House, ਤੇ ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ ਜੀ।
ਠੀਕ ਹੈ ਜੀ, ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ ਜੀ, ਉਹਦੀ ਰਾਈਟ ਸਾਈਡ ਆਉਣਾ, ਪੁਲ ਦੇ ਨਾਲ ਨਾਲ ਵਾਪਸ ਆਉਣਾ ਜੀ ਰਾਈਟ ਸਾਈਡ। ਠੀਕ ਹੈ ਜੀ, ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਹੈ ਜੀ, ਪਹਿਲੀ ਗਲੀ ਆਉਣੀ ਹੈ ਮੁੜਨ ਲਈ, ਉਹਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ, ਬਲਵੀਰ ਕੌਰ ਪ੍ਰਧਾਨ ਵਾਲੀ ਗਲੀ ਹੈ ਜੀ। ਠੀਕ ਹੈ ਜੀ, ਤੇ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਤੁਸੀਂ, ਕਾਫੀ ਤਰ੍ਹਾਂ ਦਾ ਸਟਾਕ ਤੁਹਾਨੂੰ ਮਿਲੇਗਾ। ਪ੍ਰਿੰਸਸ ਕਲੈਕਸ਼ਨ ਦੇ ਕੱਟ ਪੀਸ, ਰਸ਼ੀਆ ਦੇ cut piece, shirt piece, plain Burberry ਦੇ ਕੱਟ ਪੀਸ। ਠੀਕ ਹੈ ਜੀ, ਕਾਫੀ ਤਰ੍ਹਾਂ ਦਾ ਸਟਾਕ ਅਵੇਲੇਬਲ ਹੈ ਜੀ ਸਾਡੇ ਕੋਲੇ, ਮੇਰੀ ਸ਼ਾਪ ਤੇ ਵਿਜ਼ਿਟ ਕਰੋ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ, ਪ੍ਰਿੰਟਿੰਗ ਦੇਖੋ ਜੀ ਕਿੰਨੀ ਪਿਆਰੀ ਹੈ ਜੀ। ਇਹ ਆਊਗਾ ਜੀ ਵਾਈਨ ਸ਼ੇਡ ਦੇ ਵਿੱਚ, ਵਾਈਨ ਸ਼ੇਡ ਤੇ ਆਊਗਾ ਜੀ ਇਹ ਵਾਲਾ ਪ੍ਰਿੰਟ। ਪ੍ਰਾਈਸ ਸਿਰਫ ਸਾਢੇ ਸੱਤ ਸੌ। ਅੱਜ ਮੇਰੀਆਂ ਭੈਣਾਂ ਲਈ ਸੁਨਹਿਰੀ ਮੌਕਾ ਹੈ। ਦੇਖੋ ਜੀ, ਕੱਟ ਪੀਸ ਵੀ ਜਲਦੀ ਸੋਲਡ ਹੋ ਜਾਂਦੇ ਆ DASS ਦੇ, ਪਰ ਅੱਜ ਅਸੀਂ ਤੁਹਾਨੂੰ ਸਿਰਫ ਕੱਟ ਪੀਸਾਂ ਵਾਲਾ ਪ੍ਰਾਈਸ ਹੀ ਦੇ ਰਹੇ ਹਾਂ ਜੀ, ਸਾਢੇ ਸੱਤ ਸੌ ਦੇ ਵਿੱਚ ਤੁਹਾਨੂੰ ਫਰੈਸ਼ ਸੂਟ ਦੇ ਰਹੇ ਹਾਂ। ਬਹੁਤ ਪਿਆਰਾ ਸੂਟ ਬਣਨਾ ਜੀ ਰੈਡੀ ਹੋ ਕੇ। ਇਹ ਦੇਖੋ ਜੀ ਕਿੰਨਾ ਸੋਹਣਾ ਕਲਰ ਹੈ, ਨਾ ਗਾਜਰੀ ਹੈ ਨਾ ਪੀਚ ਹੈ, ਬਹੁਤ ਪਿਆਰਾ ਕਲਰ ਰਹਿਣ ਵਾਲਾ, ਮਿੱਠਾ ਜਿਹਾ ਕਲਰ ਹੈ। ਸ਼ਰਟ ਦੀ ਪ੍ਰਿੰਟਿੰਗ ਦੇਖੋ ਜੀ ਕਿੰਨੀ ਪਿਆਰੀ ਹੈ ਜੀ। ਠੀਕ ਹੈ ਜੀ, ਸਾਢੇ ਸੱਤ ਸੌ ਦੇ ਵਿੱਚ ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ ਸੂਟ। ਸ਼ਿਪਿੰਗ ਤੁਹਾਨੂੰ ਐਕਸਟਰਾ ਰਹਿਣ ਵਾਲੀ ਹੈ ਜੀ, ਸ਼ਿਪਿੰਗ ਚਾਰਜ ਐਕਸਟਰਾ ਪੈਣ ਵਾਲਾ ਹੈ। ਵਾਲਾ ਪ੍ਰਿੰਟ ਚੈੱਕ ਕਰੋ ਜੀ, ਬਾਟਮ ਚੈੱਕ ਕਰੋ, ਬਹੁਤ ਹੀ ਪਿਆਰੀ ਜੀ ਬਾਟਮ ਰਹਿਣ ਵਾਲੀ ਹੈ। ਦੇਖੋ ਜੀ ਪ੍ਰਿੰਟਿੰਗ ਦੇਖੀ ਚੱਲੋ, ਬਹੁਤ ਪਿਆਰੀ ਜੀ ਪ੍ਰਿੰਟਿੰਗ ਰਹੂਗੀ DASS ਦੀ। ਪ੍ਰਾਈਸ ਸਿਰਫ ਸਾਢੇ ਸੱਤ ਸੌ ਲੈ ਕੇ ਆਏ ਆ ਜੀ ਤੁਹਾਡੇ ਵਾਸਤੇ। ਠੀਕ ਹੈ ਜੀ, ਪ੍ਰਾਈਸ ਸਾਢੇ ਸੱਤ ਸੌ ਰਹੂਗੀ ਜੀ, ਸ਼ਿਪਿੰਗ ਐਕਸਟਰਾ ਪੈਣ ਵਾਲੀ ਹੈ ਜੀ। ਠੀਕ ਹੈ ਜੀ, ਅਸੀਂ ਹਮੇਸ਼ਾ ਤੁਹਾਡੇ ਵਾਸਤੇ ਸੇਲ ਪ੍ਰਾਈਸ ਦੇ ਵਿੱਚ ਹੀ ਸੂਟ ਲੈ ਕੇ ਆਉਣੇ ਆ। ਦੇਖੋ ਜੀ, ਤੁਹਾਨੂੰ ਪਤਾ ਹੋਊਗਾ ਮਾਰਕੀਟ ਦੇ ਵਿੱਚ ਕਿੰਨੀ ਪ੍ਰਾਈਸ ਹੈ ਸੂਟਾਂ ਦੀ। ਸਾਡੀ ਜਿਹੜੀ ਪ੍ਰਾਈਸ ਸਿਰਫ ਲਿਮਟ ਹੁੰਦੀ ਹੈ, ਲਿਮਟ ਦੀ ਪ੍ਰਾਈਸ ਹੁੰਦੀ ਹੈ, ਲਿਮਟ ਦੇ ਵਿੱਚ ਹੀ। ਦੇਖੋ ਇਹ ਵਾਲਾ ਚੈੱਕ ਕਰੋ ਜੀ ਪ੍ਰਿੰਟ, ਤੇ ਇਹ ਵਾਲੀ ਰਹੂਗੀ ਜੀ ਇਹ ਨਾਲ ਬਾਟਮ। ਦੇਖੋ ਜੀ, ਪ੍ਰਾਈਸ ਸਿਰਫ ਸਾਢੇ ਸੱਤ ਸੌ। ਅੱਜ DASS ਤੇ ਲਾ ਦਿੱਤੀ ਹੈ ਸੇਲ ਸੂਟਾਂ ਤੇ, ਫਰੈਸ਼ ਸੂਟਾਂ ਤੇ ਜੀ, ਚੈੱਕ ਕਰੀ ਚੱਲੋ। ਇਹ ਵਾਲਾ ਦੇਖੋ ਜੀ ਔਰੰਜ ਸ਼ੇਡ ਚ ਆਊਗਾ, ਬਹੁਤ ਪਿਆਰਾ ਜਿਹਾ ਕਲਰ ਹੈ। ਅਸੀਂ ਔਰੰਜ ਵੀ ਨਹੀਂ ਕਹਿ ਸਕਦੇ ਆ ਇਹਨੂੰ, ਅਸੀਂ ਕਹਿ ਸਕਦੇ ਰੈਸਟ ਔਰੰਜ ਦਾ ਕਲਰ ਹੈ। ਦੇਖੋ ਬਾਟਮ ਦਾ ਕਲਰ ਦੇਖੋ, ਬਹੁਤ ਪਿਆਰਾ ਜੀ। ਚੈੱਕ ਕਰੋ ਜੀ ਪ੍ਰਿੰਟਿੰਗ। DASS ਦੀ ਲਿਵੀਆ ਸਾਢੇ ਸੱਤ ਸੌ ਦੀ ਪ੍ਰਾਈਸ ਰਹਿਣ ਵਾਲੀ ਹੈ। ਠੀਕ ਹੈ ਜੀ, ਸਾਢੇ ਸੱਤ ਸੌ ਰਹੂਗੀ ਇਹਦੀ ਪ੍ਰਾਈਸ, ਸ਼ਿਪਿੰਗ ਐਕਸਟਰਾ ਪੈਣ ਵਾਲੀ ਹੈ। ਇਹ ਵਾਲਾ ਕਲਰ ਚੈੱਕ ਕਰੋ ਜੀ, ਦੇਖੋ ਜੀ ਇਹ ਵਾਲਾ ਕਲਰ ਚੈੱਕ ਕਰੋ, ਪ੍ਰਿੰਟਿੰਗ ਦੇਖੋ ਜੀ ਇਹਦੀ, ਤੇ ਵਾਲੀ ਰਹੂਗੀ ਨਾਲ DASS ਦੀ ਲਿਵੀਆ ਦੀ ਬਾਟਮ ਰਹੂਗੀ ਜੀ। ਲਿਵੀਆ ਕਾਟਨ ਦੀ ਬਾਟਮ ਰਹਿਣ ਵਾਲੀ ਹੈ, ਲਿਵੀਆ ਕਾਟਨ ਦੀ ਸ਼ਰਟ ਰਹਿਣ ਵਾਲੀ ਹੈ ਜੀ। ਅੱਜ ਪ੍ਰਾਈਸ ਸਾਢੇ ਸੱਤ ਸੌ ਰਹੂਗਾ ਜੀ, ਇੱਕ ਦੋ ਦਿਨ ਦੇ ਲਈ ਸੇਲ ਰਹਿਣੀ ਹੈ। ਦੇਖੋ ਜੀ, ਇਹ ਵਾਲੀ ਪ੍ਰਿੰਟਿੰਗ ਦੇਖੋ, ਬੜਾ ਸੋਹਣਾ ਜਿਹਾ ਕਲਰ ਹੈ, ਪੀਚ ਕਲਰ ਜਿਹਾ ਆਊਗਾ, ਸਕਿਨ ਪੀਚ ਜਿਹਾ ਕਲਰ, ਪ੍ਰਿੰਟਿੰਗ ਡਿਜ਼ਾਈਨ ਬਹੁਤ ਸੋਹਣਾ ਰਹਿਣ ਵਾਲਾ ਜੀ। ਕਲਰ ਚੈੱਕ ਕਰੋ ਜੀ, ਬੜਾ ਸੋਹਣਾ ਜਿਹਾ ਕਲਰ ਰਹਿਣ ਵਾਲਾ, ਇਹ ਵੀ ਲਾਈਟ ਸ਼ੇਡ ਦੇ ਵਿੱਚ ਰਹੂਗਾ। ਪ੍ਰਿੰਟਿੰਗ ਦੇਖੋ ਜੀ, ਬਹੁਤ ਪਿਆਰੀ ਜੀ ਪ੍ਰਿੰਟਿੰਗ ਮਿਲੂਗੀ ਇਹਨੂੰ, ਦੇਖੋ ਜੀ। ਠੀਕ ਹੈ, ਬਹੁਤ ਪਿਆਰੇ ਜਿਹੇ ਸੂਟ ਰਹਿਣ ਵਾਲੇ ਅੱਜ ਦੇ। ਇਹ ਲੈਮਨ ਸ਼ੇਡ ਦੇ ਵਿੱਚ ਆਊਗਾ ਜੀ, ਲੈਮਨ ਕਲਰ ਦੀ ਮਿਲੂਗੀ DASS ਦੀ ਬਾਟਮ। ਸਾਈਡ ਤੇ ਦੇਖ ਸਕਦੇ ਹੋ ਤੁਸੀਂ, ਲਿਵੀਆ ਕਾਟਨ ਹੈ ਜੀ, ਬਾਟਮ ਉੱਪਰ ਵੀ ਲਿਵੀਆ ਕਾਟਨ ਮਿਲੂਗਾ ਤੇ ਸ਼ਰਟ ਉੱਪਰ ਵੀ। ਠੀਕ ਹੈ ਜੀ, ਪ੍ਰਾਈਸ ਸਿਰਫ ਸਾਢੇ ਸੱਤ ਸੌ ਜੀ। ਇਸ ਸੇਲ ਦਾ ਜਲਦੀ ਜਲਦੀ ਤੁਸੀਂ ਲਾਭ ਲੈ ਸਕਦੇ ਹੋ। ਬਹੁਤ ਪਿਆਰੇ ਸੂਟ ਇੰਨੇ ਸੋਹਣੇ ਰੈਡੀ ਹੋਣੇ ਆ ਜੀ ਬਣ ਕੇ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ ਜੀ। ਦੇਖੋ ਜੀ, ਡਿਜ਼ਾਈਨ ਚੈੱਕ ਕਰੋ, ਕਲਰ ਚੈੱਕ ਕਰੋ ਜੀ। ਬਾਟਮ ਦੇਖੋ ਜੀ, ਪ੍ਰਿੰਟਿੰਗ ਵੀ ਦੇਖ ਸਕਦੇ ਹੋ, ਬਹੁਤ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ। ਇਹ ਆਊਗਾ ਜੀ ਬਲੈਕ, ਦੇਖੋ ਜੀ, ਇਹ ਬਲੈਕ ਬੇਸ ਤੇ ਆਊਗਾ। ਬਲੈਕ ਦੀ ਪ੍ਰਿੰਟਿੰਗ ਦੇਖੋ ਜੀ, ਬਹੁਤ ਪਿਆਰੀ ਜੀ ਇਹਦੀ ਪ੍ਰਿੰਟਿੰਗ ਹੈ। ਠੀਕ ਹੈ ਜੀ, ਪ੍ਰਾਈਸ ਸਾਢੇ ਸੱਤ ਸੌ, ਬਹੁਤ ਸੋਹਣੇ ਸੂਟ ਹੈ ਜੀ। ਇਹ ਵਾਲੀ ਪ੍ਰਿੰਟਿੰਗ ਦੇਖੋ ਜੀ, ਸਿਰਫ ਇੱਕ ਸੂਟ ਬਾਕੀ ਹੈ ਜੀ ਸਾਡੇ ਕੋਲ ਇਹ ਵਾਲਾ। ਠੀਕ ਹੈ ਜੀ, ਇਹ ਸੋਲਡ ਹੋ ਚੁੱਕਾ ਹੈ। ਦੇਖੋ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਯੂਨੀਕ ਜਿਹਾ ਪ੍ਰਿੰਟ ਰਹਿਣ ਵਾਲਾ। ਦੇਖੋ ਜੀ, ਇਹ ਵਾਲੀ ਬਾਟਮ ਰਹੂਗੀ ਸੈਲਫ ਦੇ ਵਿੱਚ। ਠੀਕ ਹੈ ਜੀ, ਹਰ ਸੂਟ ਦੇ ਉੱਪਰ ਤੁਹਾਨੂੰ ਸਟੈਂਪ ਲੱਗੀ ਮਿਲਣੀ ਹੈ DASS ਦੀ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵਾਲਾ ਕਲਰ ਚੈੱਕ ਕਰੋ ਜੀ, ਵਾਈਨ ਦੇ ਵਿੱਚ, ਇਹ ਵਾਈਨ ਬੇਸ ਦੇ ਵਿੱਚ ਆਊਗਾ। ਇਹਦੀ ਵੀ ਪ੍ਰਿੰਟਿੰਗ ਦੇਖੋ ਜੀ। ਇਹ ਆਊਗੀ ਬਾਟਮ, ਦੇਖੋ ਜੀ, ਇਹ ਬਾਟਮ ਰਹਿਣ ਵਾਲੀ ਹੈ ਤੇ ਇਹ ਰਹੂਗੀ ਜੀ ਸ਼ਰਟ। ਪ੍ਰਾਈਸ ਸਿਰਫ ਰਹੂਗਾ ਜੀ ਸਾਢੇ ਸੱਤ ਸੌ। ਸਾਢੇ ਸੱਤ ਸੌ ਦੇ ਵਿੱਚ ਤੁਸੀਂ ਲੈ ਸਕਦੇ ਹੋ ਸੂਟ ਅੱਜ ਸਾਡੇ ਕੋਲੋਂ DASS ਦੇ। ਇਹ ਵਾਲਾ ਦੇਖੋ ਜੀ, ਮਹਿਰੂਨ ਕਲਰ ਦੇ ਵਿੱਚ ਆਊਗੀ। ਇਹ ਬਾਟਮ ਰਹੂਗੀ ਜੀ ਮਹਿਰੂਨ ਦੇ ਵਿੱਚ ਤੇ ਇਹ ਵਾਲੀ ਰਹੂਗੀ ਜੀ ਸ਼ਰਟ। ਦੇਖੋ ਜੀ, ਕਲਰ ਤੁਹਾਨੂੰ ਸਭ ਤਰ੍ਹਾਂ ਦੇ ਅਵੇਲੇਬਲ ਮਿਲਣਗੇ, ਡਾਰਕ, ਲਾਈਟ। ਦੇਖੋ ਜੀ, ਠੀਕ ਹੈ, ਸਭ ਦੇ ਉੱਪਰ ਲਿਵੀਆ ਕਾਟਨ DASS, ਬਾਟਮ ਦੇ ਉੱਪਰ ਵੀ ਲਿਵੀਆ ਕਾਟਨ DASS ਮਿਲੂਗਾ ਜੀ। ਠੀਕ ਹੈ ਜੀ, ਕਲਰ ਦੇਖੀ ਚੱਲੋ। ਇਹਦੇ ਵਿੱਚ ਇੱਕ ਕਲਰ ਆਊਗਾ ਰਾਇਲ ਬਲੂ ਜਿਹਾ ਕਲਰ ਆਊਗਾ ਜੀ, ਇਹ ਵੀ ਬਹੁਤ ਪਿਆਰਾ ਰਹਿਣ ਵਾਲਾ। ਚੈੱਕ ਕਰੋ ਜੀ। ਬਾਕੀ ਜਿਹੜੀਆਂ ਮੇਰੇ ਭੈਣਾਂ ਨੇ ਸ਼ਾਪ ਤੇ ਆ ਕੇ ਹੋਰ ਵੀ ਕੋਈ ਨਵੇਂ ਡਿਜ਼ਾਈਨ ਦੇ ਵਿੱਚ ਸੂਟ ਲੈਣੇ ਆ, ਉਹ ਸ਼ਾਪ ਤੇ ਵਿਜ਼ਿਟ ਕਰੋ, ਕਿਉਂਕਿ ਸਾਰੇ ਸੂਟ ਨਹੀਂ ਓਪਨ ਕਰਕੇ ਦਿਖਾ ਸਕਦੇ ਜੀ ਅਸੀਂ। ਦੇਖੋ ਜੀ, ਬਹੁਤ ਪਿਆਰੇ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਪ੍ਰਿੰਟਿੰਗ ਐਦਾਂ ਸਭ ਤਰ੍ਹਾਂ ਦੀ ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ। ਕੋਈ ਵੀ ਸੂਟ ਐਦਾਂ ਦਾ ਨਹੀਂ ਹੈ ਜਿਹਦਾ ਪ੍ਰਿੰਟ ਨਾ ਸੋਹਣਾ ਹੋਵੇ।
ਸਾਰੇ ਹੀ ਬਹੁਤ ਪਿਆਰੇ ਪ੍ਰਿੰਟ ਰਹਿਣਗੇ। ਇਹ ਵੀ ਸਾਡੇ ਕੋਲੇ ਸਿਰਫ ਇੱਕ ਸੂਟ ਬਾਕੀ ਹੈ ਜੀ, ਸੋਲਡ ਹੋ ਚੁੱਕਿਆ। ਦੇਖੋ ਜੀ, ਇਹ ਰਹੂਗੀ ਸ਼ਰਟ, ਠੀਕ ਹੈ ਜੀ, ਤੇ ਇਹ ਵਾਲੀ ਰਹੂਗੀ ਜੀ ਇਹਨਾਂ ਨਾਲ ਆਫ ਵਾਈਟ ਦੇ ਵਿੱਚ ਬਾਟਮ। ਦੇਖੋ, ਆਫ ਵਾਈਟ ਵਿੱਚ ਬਾਟਮ ਤੇ ਇਹ ਵਾਲੀ ਰਹੂਗੀ ਜੀ ਸ਼ਰਟ। ਇਹ ਵੀ ਇੱਕ ਲਾਸਟ ਸੂਟ ਬਾਕੀ ਹੈ ਜੀ, ਠੀਕ ਹੈ ਜੀ। ਇੱਕ ਆਊਗਾ ਇਹ 'ਚ ਗ੍ਰੇ। ਦੇਖੋ ਜੀ, ਮਾਊਸ ਗ੍ਰੇ ਜਿਹਾ ਕਲਰ ਹੈ ਜੀ ਇਹ, ਇਹਨੂੰ ਮਾਊਸ ਗ੍ਰੇ ਜਿਹਾ ਬੋਲਾਂਗੇ ਅਸੀਂ। ਦੇਖੋ ਜੀ, ਇਹ ਰਹੂਗੀ ਬਾਟਮ ਤੇ ਇਹ ਵਾਲੀ ਰਹੂਗੀ ਜੀ ਸ਼ਰਟ। ਇਹ ਸੈਲਫ ਦੇ ਵਿੱਚ ਰਹੂਗਾ ਜੀ। ਬੈਕ ਤੋਂ ਦੇਖ ਸਕਦੇ ਹੋ, ਜਿਵੇਂ ਟੈਂਟਨ ਮੈਚਿੰਗ ਸਟੱਫ ਚੱਲਿਆ ਸੀ, ਉਹ ਵਾਲੇ ਸਟੱਫ ਦੇ ਵਿੱਚ ਹੈ ਜੀ ਇਹ। ਦੇਖੋ ਜੀ, ਪ੍ਰਾਈਸ ਸਿਰਫ ਸਾਢੇ ਸੱਤ ਸੌ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਸ਼ਾਪ ਤੇ ਵਿਜ਼ਿਟ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ, ਤਾਂ ਕਿ ਜਲਦੀ ਤੋਂ ਜਲਦੀ ਤੁਹਾਨੂੰ ਇਦਾਂ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ ਵੀਡੀਓ ਦੇ। ਅਸੀਂ ਸੇਲ ਲਗਾਉਂਦੇ ਰਹਿੰਦੇ ਹਾਂ ਜੀ, ਇਸ ਸੇਲ ਦਾ ਤੁਸੀਂ ਲਾਭ ਲੈ ਸਕਦੇ ਹੋ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਊਗਾ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਇੱਥੇ ਹੀ ਅਸੀਂ ਅੱਜ ਦੀ ਵੀਡੀਓ ਖਤਮ ਕਰਦੇ ਹਾਂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਦੇਖਣ ਦੇ ਲਈ।